Peel Police ਦੇ ਵੱਲੋਂ ਅੱਜ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਨੇ ਚਾਰ ਸੌ ਉਣਾਸੀ ਕਿਲੋ ਦੇ ਕਰੀਬ ਕੋਕੇਨ ਬਰਾਮਦ ਕੀਤੀ ਹੈ ਤੇ ਨਾਲ ਦੀ ਨਾਲ ਕਈ ਮੁਲਜ਼ਮਾਂ ਨੂੰ ਇਸ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਤੇ ਨਾਲ ਦੀ ਨਾਲ ਕਈ ਹਥਿਆਰ ਵੀ ਬਰਾਮਦ ਕੀਤੇ ਗਏ ਨੇ।
And today, as you see in front of you, four hundred seventy-nine kilograms of cocaine are off our streets. Nine individuals have been arrested.
Peel Police ਨੇ ਦੱਸਿਆ ਕਿ ਪ੍ਰੋਜੈਕਟ ਪੈਲਕਨ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਤੇ ਇਹ ਪੀਲ ਰੀਜਨਲ ਪੁਲਿਸ ਦੇ ਇਤਿਹਾਸ ਦੀ ਸਭ ਤੋਂ ਵੱਡੀ ਨਸ਼ੇ ਦੀ ਖੇਪ ਬਰਾਮਦ ਕੀਤੀ ਗਈ ਹੈ, ਜੋ ਲਗਭਗ ਪੰਜਾਹ ਮਿਲੀਅਨ ਡਾਲਰ ਦੀ ਕੋਕੇਨ ਬਰਾਮਦ ਕੀਤੀ ਗਈ ਹੈ।
ਇਸ ਦੇ ਵਿੱਚ ਆਲਮੋਸਟ ਪੰਜ ਸੌ ਕਿਲੋ ਕੋਕੇਨ ਸੀਜ਼ ਕੀਤੀ ਗਈ ਹੈ ਤੇ ਨੌ ਵਿਅਕਤੀਆਂ ਨੂੰ ਅਰੈਸਟ ਤੇ ਚਾਰਜ ਕੀਤਾ ਗਿਆ ਹੈ। ਤੇ ਆਫ ਕੋਰਸ ਇਹ ਇਹ ਕੋਕੇਨ ਆ ਜਦੋਂ ਸ- ਆਪਣੇ ਸਮਗਲ ਹੋ ਕੇ ਕੈਨੇਡਾ ਚ ਆਉਂਦੀ ਹੈ, ਪੀਲ ਚ ਆਉਂਦੀ ਹੈ, ਇਸ ਨੂੰ ਬ੍ਰੇਕ ਡਾਊਨ ਕੀਤਾ ਜਾਂਦਾ ਹੈ ਸਮਾਲਰ ਲੈਵਲ ਦੇ ਡੀਲਰਾਂ ਵੱਲੋਂ ਅਤੇ ਫਿਰ ਸਟਰੀਟ ਤੇ ਇਸ ਨੂੰ ਵੇਚਿਆ ਜਾਂਦਾ ਹੈ।
Peel Police ਨੇ U S Canada truck route ਰਾਹੀਂ ਕੋਕੇਨ ਦੀ ਤਸਕਰੀ ਕਰਦੇ ਗਿਰੋਹ ਦੀ ਜਾਂਚ ਸ਼ੁਰੂ ਕੀਤੀ ਸੀ।
ਸੋ ਫਾਰ ਅਸੀਂ ਦੋ ਹੈਂਡਗਨਾਂ ਵਿਦ ਐਮੂਨੀਸ਼ਨ ਸੀਜ਼ ਕੀਤੀਆਂ ਨੇ।
ਨਵੰਬਰ ਤੱਕ C B S A, America the D E A ਭਾਵ ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਅਤੇ ਹੋਮਲੈਂਡ ਸਿਕਿਉਰਿਟੀ ਨਾਲ ਮਿਲ ਕੇ ਕਈ ਵਿਅਕਤੀਆਂ, ਟਰੱਕ ਕੰਪਨੀਆਂ ਅਤੇ ਸਟੋਰੇਜ ਥਾਵਾਂ ਦੀ ਪਹਿਚਾਣ ਕੀਤੀ ਗਈ।
ਜਿੱਥੇ ਤੱਕ ਇਸ ਇਨਵੈਸਟੀਗੇਸ਼ਨ ਦੀ ਗੱਲ ਹੈ, ਅ, ਜਿੰਨੇ ਅ, ਵੀ ਬੰਦੇ ਇਸ ਇਨ- ਵਿੱਚ ਇਨਵੋਲਵ ਸੀਗੇ, ਸਾਰੇ ਅਸੀਂ ਅਰੈਸਟ ਕਰਕੇ ਚਾਰਜ ਕਰ ਦਿੱਤੇ ਆ ਤੇ ਇਹ ਇਨਵੈਸਟੀਗੇਸ਼ਨ ਹਜੇ ਵੀ ਚੱਲ ਰਹੀ ਹੈ।
ਜਾਂਚ ਦੇ ਤਹਿਤ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੇ ਨਾਲ ਸੰਬੰਧਿਤ ਅਪਰਾਧਾਂ ਦੇ ਵਿੱਚ ਕੁੱਲ ਪੈਂਤੀ ਦੋਸ਼ ਲਗਾਏ ਗਏ ਹਨ। ਇਸ ਸਬੰਧ ਦੇ ਵਿੱਚ ਨੌਂ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਿਨ੍ਹਾਂ ਦੇ ਨਾਮ ਹਨ ਹਾਓ ਟੋਮੀ ਹੁਇਨ, ਸਜਗਿਤ, ਯੋਗੇਂਦਰ ਰਾਜਾ, ਮਨਪ੍ਰੀਤ ਸਿੰਘ, ਫਿਲਿਪ ਟੇਪ, ਅਰਵਿੰਦਰ ਪੋਵਾਰ, ਕਰਮਜੀਤ ਸਿੰਘ, ਗੁਰਤੇਜ ਸਿੰਘ, ਸਰਤਾਜ ਸਿੰਘ, ਸ਼ਿਵ ਓਂਕਾਰ ਸਿੰਘ। ਬਰੈਂਪਟਨ ਈਸਟ ਤੋਂ ਐਮਪੀਪੀ ਹਰਦੀਪ ਗਰੇਵਾਲ ਕਹਿੰਦੇ ਹਨ ਕਿ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਰਕਾਰ ਸਖਤ ਰਵੱਈਆ ਅਪਣਾ ਰਹੀ ਹੈ।
ਪਰ ਸਾਡੀ ਗਵਰਨਮੈਂਟ ਵੱਲੋਂ ਮੈਸੇਜ ਕਲੀਅਰ ਹੈ, ਡਸਨਟ ਮੈਟਰ ਕਿਹੜੀ ਕਮਿਊਨਿਟੀ ਤੋਂ ਤੁਸੀਂ, ਕਿਹੜੀ ਬੈਕਗ੍ਰਾਉਂਡ ਦੇ ਉੱਤੇ ਹੋ, ਅਸੀਂ full extent of the law ਵਰਤਾਂਗੇ। ਤੇ ਜਿਹੜੇ ਨਵੇਂ ਟੂਲਸ ਐਂਡ ਰਿਸੋਰਸਸ ਪ੍ਰੋਵਾਈਡ ਕੀਤੇ ਗਏ ontario government ਵੱਲੋਂ, C B S A ਵੱਲੋਂ, ਉਹ ਤੁਹਾਨੂੰ ਅੱਜ ਦਿਖਦੇ ਨੇ in action through Project Pelican ਵੀ ਕੀ ਆਪਣੀ ਗਵਰਨਮੈਂਟਸ ਕਰ ਰਹੀਆਂ ਨੇ।
ਫੜੇ ਗਏ ਮੁਲਜ਼ਮਾਂ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਖਤ ਕਾਰਵਾਈ ਹੋਣ ਦੀ ਉਮੀਦ ਹੈ।
ਡਿਪੋਰਟ ਪ੍ਰੋਸੈਸ ਆ ਉਹ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਹਿੱਸੇ ਹੁੰਦਾ ਹੈ ਤੇ ਇਸ ਇਨਵੈਸਟੀਗੇਸ਼ਨ ਸਾਡੀ support D E A U S agency ਦੇ ਵਿੱਚ ਅ, ਤੋਂ ਵੀ ਮਿਲੀ ਸਾਨੂੰ ਅਲੋਂਗ ਵਿਦ C B S A। ਸੋ ਉਹ ਸਰਵਿਸ ਇਸ ਪੱਖੋਂ ਅ, ਦੇਖਣਗੀਆਂ ਕਿ ਅਗਰ ਕੋਈ ਕਿਸੇ ਨੂੰ ਡਿਪੋਰਟ ਕਰਨ ਦੀ ਅਗਰ ਲੀਗਲੀ ਉਹਨਾਂ ਕੋਲ ਇਜਾਜ਼ਤ ਹੈ ਤਾਂ ਉਹ ਜ਼ਰੂਰ ਕਰਨਗੇ।
ਕਮਿਊਨਿਟੀ ਸੇਫਟੀ ਦੇ ਲਈ ਅਜਿਹੇ ਪ੍ਰੋਜੈਕਟ ਚੱਲਦੇ ਰਹਿਣਗੇ।
ਸਾਡਾ ਮੈਸੇਜ is very clear. ਜੇ ਤੁਸੀਂ ਇਸ ਤਰ੍ਹਾਂ ਦੇ ਕੰਮ ਦੇ ਵਿੱਚੋਂ, ਜਿਸ ਤਰ੍ਹਾਂ ਚੀਫ ਤੇ ਡੈਪੂਟੀ ਚੀਫ ਨੇ ਕਿਹਾ ਆ, these these projects are ongoing. We're coming after you. We're going to make sure that everybody in this industry gets caught and we continue to keep our streets safe.
ਸਾਲ ਦੋ ਹਜ਼ਾਰ ਚੌਵੀ ਦੇ ਜੂਨ ਮਹੀਨੇ ਤੋਂ ਪ੍ਰੋਜੈਕਟ ਪੈਲਿਕਨ ਦੀ ਸ਼ੁਰੂਆਤ ਕੀਤੀ ਗਈ ਸੀ।
Project Pelican began one year ago, uh, June of twenty twenty-four, when our Specialized Enforcement Bureau investigators discovered an organized criminal network smuggling drugs through commercial trucking lines from the United States into Peel Region.
Peel regional police ਵੱਲੋਂ ਜਾਂਚ ਦੌਰਾਨ ਹੋਰ ਵੀ ਕਈ ਵੱਡੀਆਂ ਜ਼ਬਤੀਆਂ ਕੀਤੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਹਥਿਆਰ ਵੀ ਹਨ। ਅਧਿਕਾਰੀਆਂ ਦੇ ਅਨੁਸਾਰ ਜਿਹੜੇ ਵਿਅਕਤੀ ਇਸ ਗਿਰੋਹ ਦੇ ਵਿੱਚ ਸ਼ਾਮਲ ਹਨ, ਉਹਨਾਂ ਨੂੰ ਡਿਪੋਰਟ ਕਰਨ ਦੀ ਸੰਭਾਵਨਾ ਵੀ ਹੈ। ਇਹ ਕਾਰਵਾਈ ਨਸ਼ਾ ਅਤੇ ਹਥਿਆਰ ਤਸਕਰੀ ਰੋਕਣ ਲਈ ਚੱਲ ਰਹੀ ਇੱਕ ਵਿਆਪਕ ਅਤੇ ਸੁਚੱਜੀ ਰਣਨੀਤੀ ਦਾ ਹਿੱਸਾ ਹੈ।
Our legislation, the Immigration and Refugee Protection Act, does require any foreign national, so that's that non-permanent resident that you're referring to, if they're convicted of a serious offense in Canada, they will be deported and removed from Canada.
Amarjit Singh, OMNI News, Mississauga.